ਸਿੰਘ ਜੀ ਮੈਂਬਰ।
ਕਿਹੜਾ ਪਿੰਡ ਹੈ?
ਮੈਂ ਚੇਲਾ ਪਿੰਡ, ਮੈਂਬਰ ਪੰਚਾਇਤ।
ਇਹ ਜਿਹੜੀ ਅੱਜ ਪਿੰਡ ਚੇਲੇ ਵਿੱਚ ਗੋਲੀ ਚੱਲੀ, ਸਰਪੰਚ ਸਾਹਿਬ ਨੂੰ ਗੋਲੀ ਲੱਗੀ, ਕੀ ਹੈ ਸਾਰਾ ਮਸਲਾ ਜੀ?
ਪੰਚਾਇਤੀ ਪੈਲੀ ਵਾਹੁਣ ਗਿਆ।
ਅੱਛਾ ਜੀ।
ਉਹਨੇ ਅੱਗੋਂ ਗੋਲੀ ਮਾਰੀ।
ਕਿੰਨੇ ਗੋਲੀਆਂ ਚਲਾਈਆਂ?
ਜੱਜਵੀਰ ਸਿੰਘ।
ਕਿੰਨੇ ਜਣਿਆਂ ਨੇ ਗੋਲੀਆਂ ਚਲਾਉਣ ਵਾਲੇ ਸੀ?
ਦਸ ਪੰਦਰਾਂ ਬੰਦੇ ਲੈ ਕੇ ਆਇਆ।
ਤੇ ਅ, ਸਰਪੰਚ ਸਾਹਿਬ ਦੀ ਗੋਲੀ ਕਿੱਥੇ ਲੱਗੀ ਹੈ?
ਕੰਨ ਤੇ ਲੱਗ।
ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਨੇ, ਹੱਕ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਮਤਲਬ ਜਿਹੜੀ ਪੈਲੀ ਵਾਹੁਣ ਗਏ ਸੀ ਉਹ ਪੰਚਾਇਤੀ ਸੀ?
ਪੰਚਾਇਤੀ ਪੈਲੀ।
ਤੇ ਸਰਪੰਚ ਸਾਹਿਬ ਨੇ ਕਿੰਨੇ ਕੁ ਬੰਦੇ ਸੀ ਜਿਹੜੇ ਵਾਹੁਣ ਗਏ ਸੀ?
ਕੋਈ ਪੰਜ ਸੱਤ ਜਾਣੇ।
ਇੱਕ ਸਰ ਕੋਈ ਵਾਰਦਾਤ ਹੋਈ ਹੈ ਜਿਹਦੇ ਵਿੱਚ ਚੇਲੇ ਦੇ ਸਰਪੰਚ ਤੇ ਗੋਲੀ ਲੱਗੀ ਆ, ਪ੍ਰਭਜੀਤ ਸਿੰਘ ਭੁੱਲਰ ਦੇ। ਸਰ, ਕੀ ਮਸਲਾ ਕੀ ਹੈ ਉਹ?
ਮਸਲਾ ਹੈਗਾ ਜੀ, ਪਿੰਡ ਦੀ ਚਾਰ ਕਿੱਲੇ ਪੰਚਾਇਤੀ ਜ਼ਮੀਨ ਹੈ। ਜੱਜ ਵੀਰ ਕਹਿੰਦਾ ਕਿ ਮੇਰੇ ਬਜ਼ੁਰਗਾਂ ਦੇ ਨਾਂ ਤੇ ਹੈ, ਡਿਗਰੀ ਉਹਨਾਂ ਦੇ ਨਾਂ ਤੇ ਹੋਈ ਹੈ, ਪਿਛਲੇ ਸੰਨ ਉੱਨੀ ਸੌ ਛਿਹੱਤਰ ਤੋਂ ਵਾਹੁੰਦੇ ਆ ਰਹੇ। ਜਦ ਕਿ ਅੱਜ ਬੀਡੀਪੀਓ ਸਾਹਿਬ ਦੱਸ ਰਹੇ ਕਿ ਮੌਕੇ ਦੇ ਉੱਤੇ ਆਏ ਸੀਗੇ ਤੇ ਦੂਜੀ ਪਾਰਟੀ ਨੇ, ਜਿਹੜੀ ਮੌਜੂਦਾ ਪਾਰਟੀ ਸਰਪੰਚ ਪਾਰਟੀ, ਉਹ ਬੀਡੀਓ ਨੇ ਕਿਹਾ ਕਿ ਇਹ ਤੁਹਾਡਾ ਹੱਕ ਬਣਦਾ, ਉਹ ਆਪਦੀ ਪੈਲੀ ਵਾਹ ਰਹੇ ਸੀਗੇ। ਇਨ ਦਾ ਮੀਨ ਟਾਈਮ ਇਹਨਾਂ ਦੋਨਾਂ 'ਚ ਤਕਰਾਰਬਾਜ਼ੀ ਹੋਈ ਤੇ ਆਪਸ ਵਿੱਚ ਗੋਲੀ ਚਲਾਈ ਇਸ ਜੱਜ ਵੀਰ ਐਂਡ ਪਾਰਟੀ ਨੇ, ਜਿਹੜੀ ਸਰਪੰਚ ਦੇ ਲੱਗੀ ਹੈ।
ਤੇ ਸਰ ਕੋਈ ਅਰੈਸਟ ਵਗੈਰਾ ਹੋਇਆ ਕਿ ਜਾਂ ਮੌਕੇ ਤੋਂ ਫਰਾਰ ਹੋ ਗਏ?
ਅਰੈਸਟ ਇੱਕ ਤਾਂ ਇਹਦਾ ਫਾਦਰ ਜੱਜ ਵੀਰ ਦਾ ਤੇ ਉਹਦੇ ਨਾਲ ਜਿਹੜੇ ਉਹਦੇ ਐਸੋਸੀਏਟ ਸੀ ਪੰਜ ਛੇ ਉਹ ਨੇ, ਬਾਕੀ ਇਹਦੇ ਮਗਰ ਲੱਗੇ, ਉਹਨਾਂ ਨੂੰ ਜਲਦੀ ਫੜ ਲੈਣਾ।